ਹਾਂਜੀ ਦੋਸਤੋ, ਕੁੜੀ ਕੈਨੇਡਾ ਚੱਲ ਗਈ, ਮਾਂ-ਬਾਪ ਬੜੇ ਸ਼ੌਂਕ ਨਾਲ ਦੱਸਦੇ ਆ, ਪਰ ਕੈਨੇਡਾ ਜਾ ਕੇ ਕੁੜੀ ਦੇ ਹਾਲਾਤ ਕੀ ਆ ਇਹ ਕਿਸੇ ਨੂੰ ਨਹੀਂ ਪਤਾ ਹੁੰਦਾਗਾ। ਮਾਂ-ਬਾਪ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਕੁੜੀ ਉਹਨਾਂ ਦੀ ਸਟੂਡੈਂਟ ਵੀਜ਼ਾ ਤੇ ਭੇਜ ਤਾਂ ਦਿੱਤੀ ਆ, ਪਰ ਉਹਨਾਂ ਦੀ ਕੁੜੀ ਜਾਊਗੀ ਕਿੱਥੇ, ਰਹੂਗੀ ਕਿੱਥੇ? ਪੰਜ ਪੰਜ ਸੱਤ ਸੱਤ ਮੁੰਡਿਆਂ ਦੇ ਗਰੁੱਪਾਂ ਦੇ ਵਿੱਚ ਰਹਿੰਦੀ ਆ। ਕਹਿੰਦੇ ਵੀ ਮੁੰਡਿਆਂ ਨੇ ਵੀ ਤਾਂ ਰੱਖੀ ਹੋਈ ਆ ਵੀ ਚਲੋ ਰੋਟੀ ਪਾਣੀ ਬਣਾ ਦਿੰਦੀ ਆ, ਜਾਂ ਫਿਰ ਕਹਿ ਲਓ ਕਿ ਖਾਣਾ ਉਹਨਾਂ ਦਾ ਬਣਾ ਦਿੰਦੀ ਆ ਕਿ ਮੁੰਡਿਆਂ ਨੂੰ ਸੌਖ ਹੋ ਜਾਂਦੀ ਆ। ਇਹੀ ਕੁਛ ਨਹੀਂ ਜੀ, ਇਸ ਤੋਂ ਬਹੁਤ ਹੀ ਬੁਰਾ ਤੇ ਬੇਹੱਦ ਭਿਅੰਕਰ ਸਿੱਟੇ ਨਿਕਲ ਰਹੇ ਨੇ ਜਿਹੜੀਆਂ ਕੁੜੀਆਂ ਇਦਾਂ ਮੁੰਡਿਆਂ ਦੇ ਨਾਲ ਰੁਕੀਆਂ ਹੋਈਆਂ ਵਾ, ਤੇ ਮਾਪੇ ਬਸ ਇਸੇ ਚੀਜ਼ 'ਚ ਹੀ ਖੁਸ਼ ਹੋਈ ਜਾਂਦੇ ਆ ਕਿ ਸਾਡੀ ਕੁੜੀ ਤਾਂ ਭਾਈ ਕੈਨੇਡਾ ਗਈ ਹੋਈ ਆ। ਆ ਸੁਣੋ ਕੈਨੇਡਾ ਬੈਠੀ ਇੱਕ ਔਰਤ ਦੀ ਸੱਚਾਈ, ਸਾਰਾ ਦੱਸਦੀ ਪਈ ਹੈ ਕਿ ਉੱਥੇ ਕੁੜੀਆਂ ਕਰਦੀਆਂ ਕੀ ਪਈਆਂ, ਕਿੱਦਾਂ ਰਹਿੰਦੀਆਂ ਪਈਆਂ, ਕਿੰਨੇ ਕਿੰਨੇ ਮੁੰਡਿਆਂ ਦੇ ਨਾਲ, ਸਾਰਾ ਕੁਝ ਬਿਆਨ ਕਰਦੀ ਆ। ਸੁਣੋ ਅੱਗੇ ਪੂਰਾ ਵੀਡੀਓ, ਨਾਲ ਸ਼ੇਅਰ ਕਰਨੀ ਨਾ ਭੁੱਲਿਓ ਜੇ ਤੁਹਾਡੇ ਵੀ ਕੋਈ ਰਿਸ਼ਤੇਦਾਰ ਦੀ ਕੁੜੀ ਕੈਨੇਡਾ ਗਈ ਹੋਈ ਹੈ ਤਾਂ।
ਤੁਹਾਡੇ ਸ਼ਰੀਕਾਂ ਦਾ ਕੋਈ ਬੱਚਾ ਬਾਹਰ ਚਲਾ ਗਿਆ, ਤੁਸੀਂ ਮੈਂ ਕਹਿੰਦੇ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਤੁਸੀਂ ਨਹੀਂ ਦੇਖਣਾ ਤੁਹਾਡੀ ਕੁੜੀ ਦਸ ਮੁੰਡਿਆਂ 'ਚ ਜਾ ਕੇ ਰਹਿੰਦੀ ਹੈ, ਤੁਸੀਂ ਸਿਰਫ ਇਹ ਦੇਖਣਾ ਕਿ ਅਸੀਂ ਬਾਹਰ ਭੇਜਣੀ ਹੈ ਤੇ ਸਾਡੀ ਜੀ ਹਾਂ ਸਾਡੀ ਚੜ੍ਹਤ ਹੋ ਗਈ ਹੈ ਇਸ ਗੱਲ ਦੇ ਵਿੱਚ। ਮੈਂ ਕਹਿੰਦੀ ਹਾਂ ਸ਼ਰਮ ਕਰੋ ਲੋਕੋ, ਸ਼ਰਮ ਕਰੋ ਕੁਛ ਥੋੜੀ ਜੀ। ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਆ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ ਦੋ ਚਾਰ ਸਾਲ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਵੀ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ। ਤੇ ਜਦੋਂ ਲੰਗਰ ਲਹਾਉਂਦੇ ਨੇ, ਅਗਲੇ ਤੋਂ ਕੰਮ ਕਰਾਉਂਦੇ ਨੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ ਦੋ ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚੋਂ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ ਛੱਤੀ ਤੁਰੀ ਫਿਰਦੀਆਂ ਇੱਥੇ, ਹਨਾ। ਚਲੋ ਉਹ ਮੰਨ ਲੈਂਦੇ ਉਹ ਨਿਆਣੇ ਆ, ਮੂਲ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਹਾਡੇ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ ਮੈਂ ਕਹਿੰਦੀ ਆ ਓਨੇ ਘੱਟ, ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ ਓਨੀਆਂ ਘੱਟ ਨੇ, ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਆ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ ਜਗ੍ਹਾ ਹੈਗੀ ਆ, ਉਹਨਾਂ ਕੋਲ ਖਾਣ ਲਈ ਹੈਗਾ। ਫਿਰ ਹਜੇ ਅਗਲੀਆਂ ਉਤਰੀਆਂ ਨਹੀਂ ਹੁੰਦੀਆਂ, ਤੁਸੀਂ ਅਗਲੇ ਤੋਂ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੇ, ਫਲਾਨੇ ਦੇ ਦੇਣੇ, ਫਲਾਨੇ ਦੇ ਦੇਣੇ, ਪਾ ਦੇ ਛੇਤੀ, ਪਾ ਦੇ ਛੇਤੀ, ਹਨਾ। ਤੇ ਤੁਸੀਂ ਨਹੀਂ ਦੇਖਣਾ ਅਗਲੀਆਂ ਕਿੱਦਾਂ ਕਮਾ ਰਹੀਆਂ, ਕੋਈ ਚੱਕਰ ਨਹੀਂ ਹੈਗਾ, ਮਾਡਰਨ ਜ਼ਮਾਨਾ, ਓਪਨ ਰਿਲੇਸ਼ਨਸ਼ਿਪਾਂ 'ਚ ਰਹੋ ਤੁਸੀਂ ਜਾ ਕੇ, ਹਨਾ। ਚਲੋ ਠੀਕ ਆ, ਮੰਨ ਲੈਂਦੇ ਹਾਂ ਏਦਾਂ ਦਾ ਜ਼ਮਾਨਾ ਆ ਗਿਆ ਅੱਜ ਕੱਲ੍ਹ, ਤੁਸੀਂ ਪਰ ਗੱਲ ਉੱਥੇ ਨਹੀਂ, ਗੱਲ ਤੁਸੀਂ ਲੈਵਲ ਤੇ ਆਉਣਾ ਆ। ਤੁਹਾਡੇ ਸ਼ਰੀਕਾਂ ਦਾ ਕੋਈ ਬੱਚਾ ਬਾਹਰ ਚਲਾ ਗਿਆ, ਤੁਸੀਂ ਮੈਂ ਕਹਿੰਦੇ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਤੁਸੀਂ ਨਹੀਂ ਦੇਖਣਾ ਤੁਹਾਡੀ ਕੁੜੀ ਦਸ ਮੁੰਡਿਆਂ 'ਚ ਜਾ ਕੇ ਰਹਿੰਦੀ ਹੈ, ਤੁਸੀਂ ਸਿਰਫ ਇਹ ਦੇਖਣਾ ਕਿ ਅਸੀਂ ਬਾਹਰ ਭੇਜਣੀ ਹੈ ਤੇ ਸਾਡੀ ਜੀ ਹਾਂ ਸਾਡੀ ਚੜ੍ਹਤ ਹੋ ਗਈ ਹੈ ਇਸ ਗੱਲ ਦੇ ਵਿੱਚ। ਮੈਂ ਕਹਿੰਦੀ ਹਾਂ ਸ਼ਰਮ ਕਰੋ ਲੋਕੋ, ਸ਼ਰਮ ਕਰੋ ਕੁਛ ਥੋੜੀ ਜੀ, ਹਨਾ। ਕਿਸੇ ਦੀ ਜਾਨ ਚਲੀ ਗਈ, ਕਿਸੇ ਦਾ ਤਮਾਸ਼ਾ ਬਣ ਗਿਆ, ਲੋਕਾਂ ਲਈ ਐਂਟਰਟੇਨਮੈਂਟ ਹੋ ਗਈ, ਹਨਾ। ਕੁਛ ਨਹੀਂ ਹੋਇਆ, ਬਹੁਤ ਗੱਲਾਂ ਹੋ ਰਹੀਆਂ ਨੇ। ਇਹ ਪਾਰਕਾਂ ਦੇ ਵਿੱਚ ਕੁੜੀਆਂ ਲੱਭ ਰਹੀਆਂ ਲੱਭ ਰਹੀਆਂ ਨੇ ਜਿਨ੍ਹਾਂ ਨੂੰ ਲੋਕ ਡਰੱਗਾਂ ਤੇ ਲਾਉਂਦੇ ਆ ਤਰ੍ਹਾਂ ਤਰ੍ਹਾਂ ਦੇ, ਉਹ ਮੈਂ ਕਹਿੰਦੀ ਪਤਾ ਨਹੀਂ ਕਿੱਥੇ ਕਿੱਥੋਂ ਕਦ ਕੋਈ ਕਿਤੋਂ ਲੱਭਦੀ, ਕੋਈ ਕਿਤੋਂ ਲੱਭਦੀ, ਬਹੁਤ ਕੇਸ ਆ ਰਿਹਾ, ਕਿਸੇ ਦਾ ਨਾਂ ਨਹੀਂ ਮੈਂਸ਼ਨ ਕਰ ਸਕਦੇ। ਪਰ ਥੋੜਾ ਜਿਹਾ ਨਾ ਕਹਿੰਦੇ ਹੁੰਦੇ ਆ ਰੱਬ ਤੋਂ ਡਰ ਜਾਓ, ਜਿੱਦਣ ਉਸ ਵਾਹਿਗੁਰੂ ਨੂੰ ਯਾਦ ਕਰਕੇ ਦੇਖੋ ਕਿ ਤੁਹਾਡੇ ਨਾਲ ਤੁਹਾਡੀ ਆਪਦੀ ਫੈਮਿਲੀ ਦੇ ਵਿੱਚ ਇਦਾਂ ਕਿਸੇ ਦਾ ਵੀ ਮਾੜਾ ਕਰਨ ਤੋਂ ਪਹਿਲਾਂ ਯਾਰ ਆਪਣੇ ਬਾਰੇ ਸੋਚੋ, ਤੁਹਾਡੇ ਦਿਲ ਤੇ ਕੀ ਬੀਤੂ ਵੀ ਤੁਹਾਡੇ ਘਰੇ ਤੁਹਾਡੀ ਧੀ ਨਾਲ ਇਦਾਂ ਹੋ ਜਾਵੇ।
ਹਨਾ? ਇੱਥੇ ਚੁੱਪ ਨਹੀਂ ਰਹਿਣਾ ਚਾਹੀਦਾ। ਤੁਹਾਡੇ ਗਵਾਂਢ ਦੇ ਵਿੱਚ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਤੁਹਾਨੂੰ ਕਦੇ ਵੀ ਪਤਾ ਲੱਗਦਾ ਹੈ ਕਿ ਕੋਈ ਇਦਾਂ ਦੀ ਘਟਨਾ ਹੋਈ ਹੈ ਜਾਂ ਕੋਈ ਇਦਾਂ ਦਾ ਕਾਂਡ ਕਰ ਰਿਹਾ, ਅਗਲੇ ਨੂੰ ਸਮਝਾਓ ਜਾਂ ਉਸ ਚੀਜ਼ ਲਈ ਆਪਾਂ ਕੁਛ ਨਾ ਕੁਛ ਬਣਾਉਣ ਦੀ ਮੈਂ ਅਰੇਂਜਮੈਂਟ ਕਰ ਰਹੀ ਹਾਂ ਕਿਸੇ ਗਰੁੱਪ ਦੇ ਨਾਲ, ਤਾਂ ਕਿ ਸਟਾਪ ਕਰ ਸਕੀਏ ਇਹਨਾਂ ਚੀਜ਼ਾਂ ਨੂੰ। ਬਹੁਤ ਹੋ ਗਿਆ ਤਮਾਸ਼ਾ। ਕੱਲ ਦੀ ਇੱਕ ਬੈਡ ਨਿਊਜ਼ ਆਈ ਸੀਗੀ ਸੁਣਨ ਨੂੰ ਕਿ ਇੱਕ ਕੁੜੀ ਨੇ ਸਮੈਦਿਕ ਦੇ ਵਿੱਚ ਬ੍ਰਿਜ ਤੋਂ ਛਾਲ ਮਾਰ ਕੇ ਸੁਸਾਈਡ ਕਰ ਲਈ ਐਂਡ ਪ੍ਰੈਗਨੈਂਟ ਸੀਗੀ ਉਹ। ਸੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਕਿ ਮੁੰਡੇ ਨਾਲ ਰਹਿੰਦੀ ਸੀ, ਕਿਸੇ ਦੇ ਘਰੇ ਰਹਿੰਦੀ ਸੀ, ਮਾਪਿਆਂ ਨੂੰ ਪਤਾ ਸੀ, ਮਾਪੇ ਮੁੱਕਰ ਕੇ ਵਿਆਹ ਕਰਾਉਣ ਨੂੰ, ਜਿੰਨੇ ਮੂੰਹ ਓਨੀਆਂ ਗੱਲਾਂ, ਬਹੁਤ ਗੱਲਾਂ ਹੋਣਗੀਆਂ ਹੁਣ। ਸਭ ਤੋਂ ਪਹਿਲੀ ਗੱਲ, ਉਹਨਾਂ ਮਾਪੇ ਵਾਸਤੇ ਇੱਕ ਨਿਊਜ਼ ਨਹੀਂ, ਇਹ ਬਹੁਤ ਸਟੋਰੀਆਂ ਸਾਹਮਣੇ ਆ ਰਹੀਆਂ ਸਾਨੂੰ ਵੀ ਸੁਧਰ ਜੋ ਤੁਸੀਂ। ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਆ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ ਦੋ ਚਾਰ ਸਾਲ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਵੀ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ, ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ? ਤੇ ਜਦੋਂ ਲੰਗਰ ਲਹਾਉਂਦੇ ਨੇ, ਅਗਲੇ ਤੋਂ ਕੰਮ ਕਰਾਉਂਦੇ ਨੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ ਦੋ ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ ਛੱਤੀ ਤੁਰੀ ਫਿਰਦੀਆਂ ਇੱਥੇ, ਹਨਾ? ਚਲੋ ਉਹ ਮੰਨ ਲੈਂਦੇ ਹੋ ਨਿਆਣੇ ਆ, ਮੂਲ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਹਾਡੇ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ ਮੈਂ ਕਹਿੰਦੀ ਆ ਓਨੇ ਘੱਟ। ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ, ਓਨੀਆਂ ਘੱਟ ਨੇ। ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਆ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ।